Diljit Dosanjh ਤੇ ਸਾਰੀ ਗੱਲ ਆ ਗਈ ਏ। Diljit ਦਾ ਵਿਰੋਧ ਹੋ ਰਿਹਾ, Diljit ਨੂੰ ਲੋਕ ਮਾੜਾ ਚੰਗਾ ਕਹਿ ਤੋਂ ਪਹਿਲਾਂ ਇਹ ਚੀਜ਼ ਸ਼ੁਭ ਨਾਲ ਵੀ ਹੋ ਚੁੱਕੀ ਆ, ਇਹ ਚੀਜ਼ ਏਪੀ ਢਿੱਲੋਂ ਨਾਲ ਵੀ ਹੋ ਚੁੱਕੀ ਆ। ਯੂਨਾਈਟਿਡ ਕਿੰਗਡਮ ਵਿੱਚ ਆਇਰਿਸ਼ ਲੋਕਾਂ ਦੇ ਚੁਟਕਲੇ ਬਣਾਏ ਜਾਂਦੇ ਆ, ਕਿਉਂਕਿ ਆਇਰਿਸ਼ ਲੋਕ ਆਪਦੀ ਆਜ਼ਾਦੀ ਲਈ ਲੜ, ਜਿਹਦੇ ਵਿੱਚ Diljit ਨੂੰ ਜਾਂ ਸਰਦਾਰਾਂ ਨੂੰ ਮਾੜਾ ਚੰਗਾ ਬੋਲਿਆ ਜਾਂਦਾ। ਮੋਸਟਲੀ ਉਹ ਆਈਡੀਆਂ ਫੇਕ ਹੁੰਦੀਆਂ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਸਾਡੇ ਚੈਨਲ Rajmandeep Sekhon ਤੇ। ਅੱਜ ਆਪਾਂ ਗੱਲ ਕਰਨੀ ਆ Diljit ਦੀ ਮੂਵੀ ਸਰਦਾਰ ਜੀ ਥ੍ਰੀ ਦੀ ਕੰਟਰੋਵਰਸੀ ਬਾਰੇ। ਪਹਿਲਾਂ ਛੋਟੀ ਕੰਟਰੋਵਰਸੀ ਸੀ, ਹੁਣ ਹੌਲੀ-ਹੌਲੀ ਜਿੱਦਾਂ ਕਹਿ ਲਈਏ ਕਿ ਬਹੁਤ ਵੱਡੀ ਕੰਟਰੋਵਰਸੀ ਬਣ ਗਈ। ਮੂਵੀ ਦੇ ਪ੍ਰੋਡਿਊਸਰਾਂ ਨੂੰ ਇਹ ਪਤਾ ਸੀ ਵੀ ਜੇ ਅਸੀਂ ਮੂਵੀ ਰਿਲੀਜ਼ ਕਰਾਂਗੇ, ਪਾਕਿਸਤਾਨੀ ਐਕਟਰਸ ਹਾਨੀਆ ਆਮਿਰ ਨੂੰ ਮੂਵੀ ਦੇ ਵਿੱਚ ਰੱਖ ਕੇ ਮੂਵੀ ਨੂੰ ਅਸੀਂ ਰਿਲੀਜ਼ ਕਰਾਂਗੇ ਤਾਂ ਇਹਦਾ ਵਿਰੋਧ ਹੋਊਗਾ। ਉਹਨਾਂ ਨੂੰ ਇਹ ਗੱਲ ਦਾ ਪਤਾ ਸੀ ਤੇ ਸ਼ਾਇਦ ਉਹਨਾਂ ਦੀ ਕਿਤੇ ਨਾ ਕਿਤੇ ਇਹ ਸੋਚ ਵੀ ਸੀ ਵੀ ਇਹ ਗੱਲ ਨਾਲ ਥੋੜੀ ਮੂਵੀ ਦੀ ਮਾਰਕੀਟਿੰਗ ਹੋ ਜਾਊਗੀ, ਪਰ ਇਹ ਚੀਜ਼ ਬੈਕਫਾਇਰ ਕਰ ਗਈ ਤੇ ਇਹਦਾ ਸਾਰਾ ਖਾਮਿਆਜ਼ਾ ਭੁਗਤਣਾ ਪਿਆ Diljit Dosanjh ਨੂੰ। Diljit Dosanjh ਤੇ ਸਾਰੀ ਗੱਲ ਆ ਗਈ ਏ। Diljit ਦਾ ਵਿਰੋਧ ਹੋ ਰਿਹਾ, Diljit ਨੂੰ ਲੋਕ ਮਾੜਾ ਚੰਗਾ ਕਹਿ ਰਹੇ ਆ, ਪ੍ਰਾਪੋਗੰਡਾ ਵੀ ਚੱਲ ਰਿਹਾ Diljit ਦੇ ਵਿਰੁੱਧ। ਇੱਕ ਉਹ ਲੌਬੀ ਜੋ ਸਰਦਾਰਾਂ ਨੂੰ ਪਸੰਦ ਨਹੀਂ ਕਰਦੀ, ਧੱਕੇ ਨਾਲ ਸਰਦਾਰਾਂ ਨੂੰ ਦੇਸ਼ ਦਰੋਹੀ ਸਾਬਤ ਕਰਨ ਦੀ ਕੋਸ਼ਿਸ਼ ਕਰਦੀ ਆ, ਉਹ ਲੌਬੀ ਵੀ ਪੂਰੀ ਤਰ੍ਹਾਂ ਐਕਟਿਵ ਹੋ ਚੁੱਕੀ ਆ। ਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ Social media Toolkit ਬਾਰੇ, ਬਈ ਕਿਵੇਂ ਟੂਲ ਕਿੱਟ ਯੂਜ਼ ਕਰਕੇ ਕਿਸੇ ਬੰਦੇ ਨੂੰ ਡੀਫੇਮ ਕੀਤਾ ਜਾਂਦਾ ਜਾਂ ਕਿਸੇ ਬੰਦੇ ਨੂੰ ਸਟਾਰ ਬਣਾਇਆ ਜਾਂਦਾ। Diljit ਦਾ ਵਿਰੋਧ ਇਹ ਲੈਵਲ ਤੱਕ ਹੋ ਰਿਹਾ ਕਿ ਉਹਨੂੰ ਬਹੁਤ ਭੱਦੇ ਭੱਦੇ ਸ਼ਬਦ ਬੋਲੇ ਜਾ ਰਹੇ ਆ, ਉਹਨੂੰ ਮਾੜਾ ਚੰਗਾ ਕਿਹਾ ਜਾ ਰਿਹਾ, ਉਹਨੂੰ ਦੇਸ਼ ਧਰੋਹੀ ਕਿਹਾ ਜਾ ਰਿਹਾ, ਇਹ ਇੱਥੇ ਤੱਕ ਕਿਹਾ ਜਾ ਰਿਹਾ ਕਿ Diljit ਦੀ ਸਿਟੀਜ਼ਨਸ਼ਿਪ ਕੈਂਸਲ ਕਰ ਦੇਣੀ ਚਾਹੀਦੀ ਆ, ਉਹਨੂੰ ਕੰਮ ਨਹੀਂ ਦੇਣਾ, ਉਹਨੂੰ ਬਾਰਡਰ ਟੂ ਮੂਵੀ ਚੋਂ ਬਾਹਰ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਇਹ ਇਕੱਲਾ Diljit ਪਹਿਲਾ ਨਹੀਂ ਜੋ ਇਹ ਵਿਰੋਧ ਨੂੰ ਝੱਲ ਰਿਹਾ, ਇਹ ਤੋਂ ਪਹਿਲਾਂ ਇਹ ਚੀਜ਼ ਸ਼ੁਭ ਨਾਲ ਵੀ ਹੋ ਚੁੱਕੀ ਆ, ਇਹ ਚੀਜ਼ ਏਪੀ ਢਿੱਲੋਂ ਨਾਲ ਵੀ ਹੋ ਚੁੱਕੀ ਆ, ਇਹ ਚੀਜ਼ ਅਰਸ਼ਦੀਪ ਨਾਲ ਵੀ ਹੋ ਚੁੱਕੀ ਆ, ਜੋ ਸਾਡੀ ਕ੍ਰਿਕਟ ਟੀਮ ਦਾ ਪਲੇਅਰ ਆ, ਬੋਲਰ ਹੈ ਪੰਜਾਬ ਦਾ। ਸਰਦਾਰਾਂ ਨੂੰ ਸਾਰੇ ਦੇਸ਼ ਵਿੱਚ ਬਹੁਤ ਮਾਣ ਦੀ ਨਿਗਾਹ ਨਾਲ ਦੇਖਿਆ ਜਾਂਦਾ, ਬਹੁਤ ਇੱਜ਼ਤ ਕੀਤੀ ਜਾਂਦੀ ਆ। ਸਰਦਾਰਾਂ ਲਈ ਇਹ ਗੱਲ ਕੀਤੀ ਜਾਂਦੀ ਆ ਵੀ ਜੇ ਕਿਤੇ ਕੋਈ ਕੁੜੀ ਬੱਸ ਅੱਡੇ ਤੇ ਖੜੀ ਹੋਵੇ ਸ਼ਾਮ ਨੂੰ ਤੇ ਉਹ ਡਰ ਮਹਿਸੂਸ ਕਰੇ, ਤਾਂ ਜੇ ਉਹਦੇ ਆਸੇ-ਪਾਸੇ ਕੋਈ ਸਰਦਾਰ ਖੜਾ ਹੋਵੇ ਤਾਂ ਉਹ ਸਰਦਾਰ ਕੋਲੇ ਜਾ ਕੇ ਖੜ ਜਾਂਦੀ ਆ। ਉਹਨੂੰ ਪਤਾ ਹੁੰਦਾ ਕਿ ਇਹ ਮੇਰੀ ਇੱਜ਼ਤ ਦੀ ਰੱਖਿਆ ਜ਼ਰੂਰ ਕਰੂ। ਆਈਪੀਐਸ ਅਫਸਰ ਕੋਈ ਸਰਦਾਰ ਹੋਵੇ, ਭਾਵੇਂ ਉਹਦੀ ਡਿਊਟੀ ਕੇਰਲ 'ਚ ਹੋਵੇ, ਭਾਵੇਂ ਸਾਊਥ ਦੇ ਕਿਸੇ ਹੋਰ ਸ਼ਹਿਰ ਵਿੱਚ ਹੋਵੇ, ਫਿਰ ਵੀ ਉਹ ਸਰਦਾਰ ਪੁਲਿਸ ਅਫਸਰ ਨੂੰ ਇੱਕ ਮਾਣ ਦੀ ਨਿਗਾਹ ਨਾਲ ਦੇਖਿਆ ਜਾਂਦਾ। ਲੋਕ ਸਰਦਾਰ ਪੁਲਿਸ ਅਫਸਰ ਤੋਂ ਇਹ ਉਮੀਦ ਰੱਖਦੇ ਆ ਕਿ ਇਹ ਬੰਦਾ ਸਾਡੇ ਨਾਲ ਧੱਕਾ ਨਹੀਂ ਕਰੂਗਾ, ਸਾਨੂੰ ਨਿਆਂ ਦਊਗਾ।
ਪਰ ਫੇਰ ਵੀ ਕੁਝ ਕੁ ਲੋਕ ਅਜਿਹੇ ਨੇ ਜੋ ਸਰਦਾਰਾਂ ਨੂੰ ਪਸੰਦ ਨਹੀਂ ਕਰਦੇ, ਜੋ ਅਜਿਹੇ ਮੌਕਾ ਲੱਭਦੇ ਰਹਿੰਦੇ ਆ ਜਿਹੜੇ ਨਾਲ ਸਰਦਾਰਾਂ ਨੂੰ ਦੇਸ਼ ਧਰੋਹੀ ਸਾਬਤ ਕੀਤਾ ਜਾ ਸਕੇ, ਸਰਦਾਰਾਂ ਉੱਤੇ ਕੋਈ ਧੱਬਾ ਲਾਇਆ ਜਾ ਸਕੇ। ਇਹ ਗੱਲ ਇਕੱਲੇ ਸਰਦਾਰਾਂ ਨੂੰ ਨਹੀਂ ਝੱਲਣੀ ਪੈ ਰਹੀ, ਸਾਰੀ ਦੁਨੀਆ ਦੇ ਵਿੱਚ ਜਿਹੜੇ ਵੀ ਲੋਕ ਮਾਪ ਦਾ ਮਾਣ ਨਾਲ ਚੱਲਦੇ ਆ, ਅਣਖੀ ਲੋਕ ਆ, ਮਾਰਸ਼ਲ ਕੌਮ ਆ, ਜਾਂ ਜਿਹੜੇ ਵੀ ਲੋਕ ਦੂਜਿਆਂ ਨਾਲੋਂ ਵੱਖਰੇ ਆ, ਜਿਨ੍ਹਾਂ ਦੀ ਰੀਸ ਨਹੀਂ ਕੋਈ ਕਰ ਸਕਦਾ, ਉਹਨਾਂ ਨਾਲ ਇਦਾਂ ਹੀ ਕੀਤਾ ਜਾਂਦਾ। ਉਹਨਾਂ ਤੇ ਚੁਟਕਲੇ ਬਣਾਏ ਜਾਂਦੇ ਆ, ਉਹਨਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ। ਭਾਰਤ ਵਿੱਚ ਸਰਦਾਰਾਂ ਤੇ ਚੁਟਕਲੇ ਬਣਾਏ ਜਾਂਦੇ ਆ ਜਾਂ ਕੁਝ ਕੁ ਲੋਕ ਉਹਨਾਂ ਨੂੰ ਦੇਸ਼ ਧਰੋਹੀ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਦਾਂ ਹੀ ਮਿਡਲ ਈਸਟ ਵਿੱਚ ਯਹੂਦੀਆਂ ਤੇ ਚੁਟਕਲੇ ਬਣਾਏ ਜਾਂਦੇ ਆ, ਯਹੂਦੀਆਂ ਨੂੰ ਮਾੜਾ ਆਖਿਆ ਜਾਂਦਾ ਕਿਉਂਕਿ ਯਹੂਦੀਆਂ ਦੀ ਬਰਾਬਰੀ ਨਹੀਂ ਕਿਸੇ ਤੋਂ ਕੀਤੀ ਜਾਂਦੀ। ਯੂਕੇ ਵਿੱਚ, ਯੂਨਾਈਟਿਡ ਕਿੰਗਡਮ ਵਿੱਚ ਆਇਰਿਸ਼ ਲੋਕਾਂ ਤੇ ਚੁਟਕਲੇ ਬਣਾਏ ਜਾਂਦੇ ਆ ਕਿਉਂਕਿ ਆਇਰਿਸ਼ ਲੋਕ ਆਪਦੀ ਆਜ਼ਾਦੀ ਲਈ ਲੜਦੇ ਆ, ਆਪਦੇ ਮਾਣ ਲਈ ਲੜਦੇ ਆ, ਅਣਖੀ ਲੋਕ ਆ। ਅਮਰੀਕਾ, ਕੈਨੇਡਾ ਵਿੱਚ ਨੇਟਿਵ ਲੋਕ ਜੋ ਰੈੱਡ ਇੰਡੀਅਨਸ ਨੇ, ਉਹਨਾਂ ਤੇ ਚੁਟਕਲੇ ਬਣਾਏ ਜਾਂਦੇ ਆ। ਇਹ ਇਕੱਲੇ ਸਾਡੇ ਦੇਸ਼ ਵਿੱਚ ਹੀ ਨਹੀਂ ਹੋ ਰਿਹਾ, ਸਾਰੀ ਦੁਨੀਆ ਵਿੱਚ ਹੀ ਜਿਹੜੀ ਕੌਮ ਮਾਰਸ਼ਲ ਹੋਵੇ, ਜਿਹਦੀ ਕਿਸੇ ਤੋਂ ਰੀਸ ਨਾ ਕਰ ਪਾ ਰਹੀ ਹੋਵੇ, ਉਹਨਾਂ ਤੇ ਚੁਟਕਲੇ ਬਣਾ ਦਿੱਤੇ ਜਾਂਦੇ ਆ। ਇਹੀ ਹਾਲ Diljit ਨਾਲ ਹੋ ਰਿਹਾ। ਤੇ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਸੀ ਵੀ Diljit ਦਾ ਵਿਰੋਧ ਕਰਨ ਵਾਲੇ, ਪ੍ਰਾਪੋਗੰਡਾ ਕਰਨ ਵਾਲੇ ਲੋਕ ਬਹੁਤ ਥੋੜੇ ਆ, ਬਹੁਤ ਥੋੜੀ ਗਿਣਤੀ ਵਿੱਚ ਆ, ਪਰ ਸੋਸ਼ਲ ਮੀਡੀਆ ਤੇ ਉਹ ਸਾਨੂੰ ਬਹੁਤ ਵੱਡੀ ਗਿਣਤੀ ਵਿੱਚ ਦਿਸਦੇ ਆ, ਕਿਉਂਕਿ ਸੋਸ਼ਲ ਮੀਡੀਆ ਤੇ ਕੰਮ ਚੱਲਦਾ ਫੇਕ ਆਈਡੀਆਂ ਦਾ, ਟੂਲ ਕਿੱਟਾਂ ਦਾ। ਟੂਲ ਕਿੱਟ ਹੁੰਦੀ ਆ ਵੀ ਆਪਾਂ ਬਹੁਤ ਸਾਰੀਆਂ ਆਈਡੀਆਂ ਜਾਂ ਬਹੁਤ ਸਾਰੇ ਅਕਾਊਂਟ ਇੱਕ ਟੌਪਿਕ ਉੱਤੇ ਲਾ ਦੇਣੇ ਆ ਵੀ ਤੁਸੀਂ ਆਹੀ ਗੱਲ ਕਰਨੀ ਆ। ਸੋਸ਼ਲ ਮੀਡੀਆ ਦੇਖਣ ਵਾਲੇ ਲੋਕਾਂ ਨੂੰ ਲੱਗਣਾ ਚਾਹੀਦਾ ਕਿ ਸੋਸ਼ਲ ਮੀਡੀਆ ਤੇ ਤਾਂ ਸਿਰਫ ਇੱਕ ਗੱਲ ਹੀ ਚੱਲ ਰਹੀ ਆ, Diljit ਦਾ ਵਿਰੋਧ ਹੀ ਹੋ ਰਿਹਾ। ਤਾਂ ਜੋ ਭੋਲੇ ਭਾਲੇ ਲੋਕ ਆ, ਜੋ ਇੰਟਰਨੈਟ ਤੋਂ ਦੇਖ ਕੇ ਆਪਦਾ ਨੈਰੇਟਿਵ ਸੈੱਟ ਕਰ ਲੈਂਦੇ ਆ, ਜਿਹੜੀ ਚੀਜ਼ ਦੀ ਹਵਾ ਚੱਲ ਰਹੀ ਹੁੰਦੀ ਆ ਉਸੇ ਵਹਾਅ ਵੱਲ ਚੱਲ ਪੈਂਦੇ ਆ, ਉਹ ਲੋਕ ਉਹ ਪ੍ਰਾਪੋਗੰਡੇ ਦਾ ਸ਼ਿਕਾਰ ਹੋ ਜਾਂਦੇ ਆ ਤੇ ਉਹਨੂੰ ਦੇਖ ਕੇ ਹੀ Diljit ਨੂੰ ਮਾੜਾ ਚੰਗਾ ਬੋਲਣਾ ਸਟਾਰਟ ਕਰ ਦਿੰਦੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੋਕਾਂ ਦੀ ਗਿਣਤੀ ਬਹੁਤ ਘੱਟ ਆ, ਪਰ ਫੇਕ ਆਈਡੀਆਂ ਬਹੁਤ ਜ਼ਿਆਦੇ ਆ। ਤੁਸੀਂ ਨੋਟ ਕਰੋਗੇ ਕਿ Diljit ਦੇ ਖਿਲਾਫ ਜਾਂ ਸ਼ੁਭ ਦੇ ਖਿਲਾਫ ਜਿਹੜੀਆਂ ਆਈਡੀਆਂ ਤੋਂ ਜੋ ਕੰਟੈਂਟ ਪੋਸਟ ਕੀਤਾ ਜਾ ਰਿਹਾ ਸੀ, ਜਿਹਦੇ ਵਿੱਚ Diljit ਨੂੰ ਜਾਂ ਸਰਦਾਰਾਂ ਨੂੰ ਮਾੜਾ ਚੰਗਾ ਬੋਲਿਆ ਜਾਂਦਾ, ਮੋਸਟਲੀ ਉਹ ਆਈਡੀਆਂ ਫੇਕ ਹੁੰਦੀਆਂ ਤੇ ਉਹਨਾਂ ਆਈਡੀਆਂ ਦੇ ਨੀਚੇ ਜਾਂ ਕਿਸੇ ਦੀ ਜੈਨੂਅਨ ਆਈਡੀ ਵੀ ਆ, ਉਹਦੇ ਨੀਚੇ ਜੋ Diljit ਦੇ ਵਿਰੋਧ ਵਿੱਚ ਕਮੈਂਟ ਆਊਗਾ ਉਹ ਵੀ ਫੇਕ ਆਈਡੀ ਤੋਂ ਆਊਗਾ, ਜਾਂ Diljit ਦੇ ਹੱਕ ਵਿੱਚ ਕਮੈਂਟ ਆਊਗਾ ਉਹ ਵੀ ਫੇਕ ਆਈਡੀ ਤੋਂ ਆਊਗਾ। ਉੱਥੇ ਲੜਾਈ ਸ਼ੁਰੂ ਹੋ ਜਾਂਦੀ ਆ ਤੇ ਭੋਲੇ ਭਾਲੇ ਲੋਕ ਇਹ ਪ੍ਰਾਪੋਗੰਡੇ ਦਾ ਸ਼ਿਕਾਰ ਹੋ ਕੇ ਥੱਲੇ ਲੜਨਾ ਸ਼ੁਰੂ ਕਰ ਦਿੰਦੇ ਆ।
ਹੋਰ ਤਾਂ ਹੋਰ ਇਹਦੇ ਵਿੱਚ ਸਾਡੇ ਗਵਾਂਢੀ ਮੁਲਕ ਦਾ ਵੀ ਬਹੁਤ ਵੱਡਾ ਹੱਥ ਆ। ਉਹ ਵੀ ਇਦਾਂ ਦੇ ਮੁੱਦਿਆਂ ਨੂੰ, ਜੋ ਸਰਦਾਰਾਂ ਦੇ ਖਿਲਾਫ ਮੁੱਦੇ ਚੱਲ ਰਹੇ ਹੁੰਦੇ ਆ, ਉਹਨਾਂ ਮੁੱਦਿਆਂ ਨੂੰ ਹਵਾ ਦਿੰਦੇ ਆ। ਉਹ ਪ੍ਰਾਪੋਗੰਡੇ ਦਾ ਹੈਲਪ ਕਰਦੇ ਆ ਪ੍ਰਾਪੋਗੰਡੇ ਵਾਲਿਆਂ ਦੀ। ਜਿਵੇਂ ਆਪਾਂ ਅਰਸ਼ਦੀਪ ਦੀ ਐਗਜ਼ਾਮਪਲ ਲੈ ਲੈਂਦੇ ਆ। ਜਦੋਂ ਅਰਸ਼ਦੀਪ ਤੋਂ ਇੱਕ ਮੈਚ ਵਿੱਚ ਇੱਕ ਕੈਚ ਛੁੱਟਿਆ ਸੀ ਤੇ ਕੁਝ ਕੁ ਪ੍ਰਾਪੋਗੰਡਾ ਕਰਨ ਵਾਲੇ ਲੋਕ ਇੰਟਰਨੈਟ ਉੱਤੇ ਇੱਕ ਹੈਸ਼ਟੈਗ ਚਲਾ ਰਹੇ ਸੀ ਖਾਲਿਸਤਾਨੀ ਦਾ, ਅਰਸ਼ਦੀਪ ਨੂੰ ਡੀਫੇਮ ਕਰਨ ਲਈ, ਤਾਂ ਉਦੋਂ ਇਹ ਗੱਲ ਸਾਹਮਣੇ ਆਈ ਸੀ ਕਿ ਜੋ ਅਕਾਊਂਟ ਅਰਸ਼ਦੀਪ ਨੂੰ ਮਾੜਾ ਚੰਗਾ ਬੋਲ ਰਹੇ ਆ, ਉਹਨਾਂ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਅਕਾਊਂਟ ਪਾਕਿਸਤਾਨ ਤੋਂ ਹੈਂਡਲ ਕੀਤੇ ਜਾ ਰਹੇ ਸੀ। ਉਹ ਇਹ ਮੁੱਦੇ ਨੂੰ ਹਵਾ ਦੇ ਰਹੇ ਸੀ। ਇਹਦੇ ਵਿੱਚ ਸਰਦਾਰਾਂ ਦਾ ਇਹ ਨੁਕਸਾਨ ਆ ਕਿ ਜੋ ਲੋਕ ਇੰਟਰਨੈਟ ਨੂੰ ਦੇਖ ਕੇ ਨੈਰੇਟਿਵ ਸੈੱਟ ਕਰਦੇ ਆ, ਉਹਨਾਂ ਨੂੰ ਲੱਗਦਾ ਕਿ ਯਾਰ ਸੱਚੀ ਇਹ ਤਾਂ ਪਾਕਿਸਤਾਨ ਦੀ ਹਮਾਇਤ ਕਰ ਰਿਹਾ। ਜਿਵੇਂ ਹੁਣ ਪਾਕਿਸਤਾਨ ਦੇ ਕੁਝ ਬਲੌਗਰ, ਮੈਂ ਸਕਰੀਨਸ਼ਾਟ ਵੀ ਵੀਡੀਓ ਵਿੱਚ ਨਾਲ ਅਟੈਚ ਕਰ ਦੂੰ, ਦਿਲਜੀਤ ਦੀਆਂ ਫੋਟੋਆਂ ਤੇ ਨਾਲ ਪਾਕਿਸਤਾਨ ਦੇ ਝੰਡੇ ਦੀ ਫੋਟੋ ਲਾ ਕੇ ਉਰਦੂ ਵਿੱਚ ਕੁਝ ਲਿਖ ਕੇ ਪੋਸਟਾਂ ਪਾ ਰਹੇ ਆ, ਠੀਕ ਹੈ ਜੀ। ਤੇ ਇਹ ਪੋਸਟਾਂ ਨਾਲੇ ਉਹਨਾਂ ਨੂੰ ਪਤਾ ਵਾ ਵੀ ਇਹ ਪੋਸਟਾਂ ਦਿਲਜੀਤ ਦੇ ਖਿਲਾਫ ਜਾਣਗੀਆਂ। ਜਿਹੜਾ ਇੱਕ ਇੱਧਰ ਇਨਸਾਨ ਬੈਠਾ ਜੋ ਇੰਟਰਨੈਟ ਤੇ ਚੱਲ ਰਿਹਾ, ਨੈਰੇਟਿਵ ਦੇ ਹਿਸਾਬ ਨਾਲ ਚੱਲ ਰਿਹਾ, ਜਦੋਂ ਉਹ ਪੋਸਟ ਦੇਖੂਗਾ ਦਿਲਜੀਤ ਦੀ ਤੇ ਨਾਲ ਪਾਕਿਸਤਾਨ ਦਾ ਝੰਡਾ ਲੱਗਿਆ ਹੋਇਆ, ਤਾਂ ਉਹਨੂੰ ਇਹ ਗੱਲ ਲੱਗੂਗੀ ਕਿ ਵਾਕਈ ਦਿਲਜੀਤ ਪਾਕਿਸਤਾਨ ਦੀ ਹਮਾਇਤ ਕਰ ਰਿਹਾ, ਵਾਕਈ ਦਿਲਜੀਤ ਨੇ ਇਹ ਮੂਵੀ ਰਿਲੀਜ਼ ਕੀਤੀ ਆ, ਪਾਕਿਸਤਾਨ ਦੇ ਐਕਟਰ ਨੂੰ ਕੰਮ ਦਿੱਤਾ, ਕਿਉਂਕਿ ਆ ਪਾਕਿਸਤਾਨ ਦੇ ਲੋਕ ਦਿਲਜੀਤ ਦੀ ਸਪੋਰਟ ਕਰ ਰਹੇ ਆ। ਇਦਾਂ ਹੀ ਇੱਕ ਨੈਰੇਟਿਵ ਵਾਰ ਚੱਲ ਪੈਂਦੀ ਆ, ਜਿਹਦੇ ਵਿੱਚ ਨੁਕਸਾਨ ਸਰਦਾਰਾਂ ਦਾ ਹੋ ਜਾਂਦਾ, ਦਿਲਜੀਤ ਦਾ ਨੁਕਸਾਨ ਹੋ ਜਾਂਦਾ। ਹੁਣ ਜੇ ਆਪਾਂ ਦਿਲਜੀਤ ਦੀ ਗੱਲ ਕਰੀਏ, ਪਹਿਲੀ ਗੱਲ ਤਾਂ ਪਹਿਲਗਾਮ ਅਟੈਕ ਹੋਣ ਤੋਂ ਪਹਿਲਾਂ ਮੂਵੀ ਸ਼ੂਟ ਕਰ ਲਈ ਸੀ, ਜਦੋਂ ਕੋਈ ਰੌਲਾ ਨਹੀਂ ਸੀ ਵੀ ਪਾਕਿਸਤਾਨ ਦੇ ਐਕਟਰਾਂ ਨੂੰ ਕੰਮ ਦੇਣਾ ਕਿ ਨਹੀਂ ਦੇਣਾ, ਉਦੋਂ ਪਹਿਲਾਂ ਹੀ ਇਹ ਮੂਵੀ ਸ਼ੂਟ ਹੋ ਚੁੱਕੀ ਸੀ, ਠੀਕ ਹੈ ਜੀ। ਬਾਕੀ ਦਿਲਜੀਤ ਦਾ ਕੰਮ ਆ, ਉਹ ਸਿਰਫ ਐਕਟਿੰਗ ਕਰਨ ਤੱਕ ਆ। ਦਿਲਜੀਤ ਨੇ ਇਹ ਡਿਸਾਈਡ ਨਹੀਂ ਕਰਨਾ ਕਿ ਮੂਵੀ ਕਦੋਂ ਰਿਲੀਜ਼ ਹੋਣੀ ਆ, ਇਹ ਕੰਪਨੀ ਨੇ ਡਿਸਾਈਡ ਕਰਨਾ। ਪਰ ਕੰਪਨੀ ਦਾ ਤਾਂ ਵਿਰੋਧ ਹੀ ਨਹੀਂ ਹੋ ਰਿਹਾ, ਕੰਪਨੀ ਬਾਰੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਿਹੜੀ ਕੰਪਨੀ ਇਹ ਮੂਵੀ ਨੂੰ ਰਿਲੀਜ਼ ਕਰ ਰਹੀ ਆ। ਤੇ ਉਹ ਸਾਰਾ ਭਾਂਡਾ ਦਿਲਜੀਤ ਸਿਰ ਫੁੱਟ ਗਿਆ, ਦਿਲਜੀਤ ਦਾ ਵਿਰੋਧ ਹੋਣ ਲੱਗ ਗਿਆ, ਠੀਕ ਹੈ ਜੀ। ਫੇਰ ਇਹ ਗੱਲ ਨੂੰ ਹਵਾ ਦਿੱਤੀ, ਜੋ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਹਟਿਆ, ਪ੍ਰਾਪੋਗੰਡਾ ਕਰਨ ਵਾਲਿਆਂ ਨੇ, ਉਹ ਲੌਬੀ ਜੋ ਸਰਦਾਰਾਂ ਨੂੰ ਹੇਟ ਕਰਦੀ ਆ, ਇਹ ਚੀਜ਼ ਨੇ ਇਹਨੂੰ ਹਵਾ ਦਿੱਤੀ। ਫਿਰ ਪਾਕਿਸਤਾਨ ਦੇ ਜੋ ਅਕਾਊਂਟ ਜੋ ਚਾਹੁੰਦੇ ਆ ਕਿ ਸਰਦਾਰ ਖੁਸ਼ੀ ਨਾਲ ਨਾ ਰਹਿ ਸਕਣ, ਸ਼ਾਂਤੀ ਨਾਲ ਨਾ ਰਹਿ ਸਕਣ, ਸਰਦਾਰਾਂ ਦਾ ਬਾਕੀ ਸਾਰੇ ਭਾਰਤ ਨਾਲ ਰੌਲਾ ਪਿਆ ਹੀ ਰਵੇ, ਫਿਰ ਉਹਨਾਂ ਨੇ ਹਵਾ ਦਿੱਤੀ, ਉਹਨਾਂ ਨੇ ਫੇਕ ਆਈਡੀਆਂ ਚਲਾਈਆਂ, ਠੀਕ ਆ। ਇਹ ਸਾਰੇ ਕਾਸੇ ਦਾ ਨੁਕਸਾਨ ਦਿਲਜੀਤ ਨੂੰ ਝੱਲਣਾ ਪਿਆ। ਆਪਾਂ ਨੂੰ ਇਹ ਗੱਲ ਦਾ ਇੱਕੋ ਇੱਕ ਹੀ ਤਰ੍ਹਾਂ ਮੁਕਾਬਲਾ ਕਰ ਸਕਦੇ ਆ, ਲੋਕਾਂ ਨੂੰ ਸੱਚ ਦਿਖਾ ਕੇ, ਲੋਕਾਂ ਨੂੰ ਸਹੀ ਚੀਜ਼ ਦਿਖਾ ਕੇ। ਆਪਣਾ।
ਲੋਕਾਂ ਨਾਲ ਲੜਨ ਵਿੱਚ ਕੋਈ ਫਾਇਦਾ ਨਹੀਂ, ਉਹਦੇ ਨਾਲ ਦਿਲਜੀਤ ਦਾ ਫਾਇਦਾ ਨਹੀਂ ਹੋਣਾ, ਦਿਲਜੀਤ ਦਾ ਨੁਕਸਾਨ ਹੋਣਾ। ਆਪਾਂ ਲੋਕਾਂ ਨੂੰ ਸੱਚ ਦੱਸਣਾ ਕਿ ਜੀ ਦਿਲਜੀਤ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਦਿਲਜੀਤ ਨੇ ਮੂਵੀ ਨਹੀਂ ਰਿਲੀਜ਼ ਕੀਤੀ ਪਾਕਿਸਤਾਨ ਦੇ ਐਕਟਰ ਨਾਲ, ਉਹ ਕੰਪਨੀ ਨੇ ਕੀਤੀ ਆ। ਨਾਲੇ ਇਹ ਮੂਵੀ ਪਹਿਲਗਾਮ ਅਟੈਕ ਹੋਣ ਤੋਂ ਪਹਿਲਾਂ ਸ਼ੂਟ ਹੋ ਚੁੱਕੀ ਆ। ਇੱਥੋਂ ਤੱਕ ਕਿ ਬੀਜੇਪੀ ਦੇ ਕੁਝ ਲੀਡਰਾਂ ਨੇ ਵੀ ਦਿਲਜੀਤ ਦੇ ਹੱਕ ਜਾ ਕੇ ਬਿਆਨ ਦਿੱਤੇ ਕਿ ਦਿਲਜੀਤ ਨੂੰ ਮਾੜਾ ਚੰਗਾ ਨਾ ਬੋਲਿਆ ਜਾਵੇ, ਪਰ ਫਿਰ ਵੀ ਜੋ ਛੋਟੀ ਜਿਹੀ ਲੌਬੀ ਆ, ਉਹ ਦਿਲਜੀਤ ਨੂੰ ਬਦਨਾਮ ਕਰਨ ਤੇ ਤੁਲੀ ਹੋਈ ਆ। ਤੇ ਬਾਕੀ ਰਹੀ ਗੱਲ ਸਰਦਾਰਾਂ ਦੀ ਦੇਸ਼ ਭਗਤੀ ਦੀ, ਸਰਦਾਰਾਂ ਨੂੰ ਕਿਸੇ ਨੂੰ ਦੇਸ਼ ਭਗਤੀ ਸਾਬਤ ਕਰਨ ਦੀ ਲੋੜ ਨਹੀਂ ਹੈਗੀ। ਸਭ ਨੂੰ ਪਤਾ ਸਰਦਾਰ ਕਿੰਨੇ ਦੇਸ਼ ਭਗਤ ਆ। ਜਦੋਂ ਵੀ ਕਦੇ ਕੌਮ ਤੇ ਜਾਂ ਸਾਡੇ ਮੁਲਕ ਤੇ, ਸਾਡੇ ਦੇਸ਼ ਤੇ ਕੋਈ ਭੀੜ ਪਈ ਆ, ਸਰਦਾਰ ਹਿੱਕ ਡਾਹ ਕੇ ਮੂਹਰੇ ਖੜੇ ਆ। ਚਾਹੇ ਉਹ ਖੇਡ ਦਾ ਮੈਦਾਨ ਆ, ਚਾਹੇ ਉਹ ਰੰਗਮੰਚ ਦਾ ਮੈਦਾਨ ਆ, ਚਾਹੇ ਉਹ ਜੰਗ ਦਾ ਮੈਦਾਨ ਆ, ਹਰ ਜਗ੍ਹਾ ਸਰਦਾਰਾਂ ਨੇ ਹਿੱਕ ਡਾਹ ਕੇ ਹਰੇਕ ਮੁਸ਼ਕਲ ਦਾ ਸਾਹਮਣਾ ਕੀਤਾ ਤੇ ਸਰਦਾਰਾਂ ਨੂੰ ਬਣਦੀ ਇੱਜ਼ਤ ਤੇ ਬਣਦਾ ਹੱਕ ਮਿਲਣਾ ਚਾਹੀਦਾ।